ਆਹ ਬਾਬੂ ਨੇ, ਆਹ ਕੰਮ ਕਰਨਾ ਨਹੀਂ ਜਾਣਦੇ, ਆਹ ਕਲਰਕ ਨੇ ਜਿਹੜੇ 9 ਵਜੇ ਤੋਂ 5 ਵਜੇ ਤੱਕ ਦਫ਼ਤਰ ਵਿੱਚ ਬੈਠਦੇ ਨੇ। ਇਹਨਾਂ ਨੇ ਐਕਸਪੈਰੀਮੈਂਟ ਸ਼ੁਰੂ ਕੀਤਾ, ਬੁਲੇਟ ਫਾਰ ਬੁਲੇਟ ਪਾਲਿਸੀ ਸ਼ੁਰੂ ਕੀਤੀ। ਮੈਂ ਪੰਜਾਬ ਵਿੱਚ ਸੀ ਉਸ ਟਾਈਮ, ਆਪਣੇ ਫਿਰੋਜ਼ਪੁਰ ਸੀਗਾ ਉਸ ਟਾਈਮ। ਹਰਭਜਨ ਚਾਂਦ ਜਿਹੜਾ ਸੀ ਉਹ ਐਸਪੀ ਆਪਰੇਸ਼ਨ ਸੀਗਾ, ਚਾਲੀਆ ਮੇਰੇ ਖਿਆਲ ਵਿੱਚ ਸੀਗਾ ਐਸਐਸਪੀ, ਔਰ ਮੈਂ ਅਸਿਸਟੈਂਟ ਕਮਾਂਡੈਂਟ ਯੰਗ ਅਫਸਰ ਸੀ। ਤੇ ਮੈਂ ਦੂਜੀ ਤੀਜੇ ਦਿਨ ਅਖਬਾਰ 'ਚ ਪੜ੍ਹਿਆ ਕਰਨਾ, ਹਰਭਜਨ ਚਾਂਦ ਦਾ ਪੁਲਿਸ ਮੁਕਾਬਲਾ ਹੋਇਆ ਔਰ ਉਹਨੇ ਤਿੰਨ ਮਾਰਤੇ, ਦੋ ਮਾਰਤੇ। ਮੈਂ ਉਸ ਬੰਦੇ ਦਾ ਫੈਨ ਹੋ ਗਿਆ ਵੀ ਬੜਾ ਦਲੇਰ ਆਦਮੀ ਆ ਤੇ ਪਿਕਚਰਾਂ ਵਾਂਗੂ ਆ ਤੇ ਐਨਕਾਊਂਟਰ ਕਰਦਾ ਵੇ। ਤੇ ਸਾਡੇ ਵੀ ਉਹੀ ਨਾ ਥੋੜ੍ਹਾ ਜਿਹਾ ਉਹ ਡੋਲੇ ਜਿਹੜੇ ਨੇ ਜਵਾਨੀ 'ਚ ਫੜਕਦੇ ਹੁੰਦੇ ਨੇ ਵੀ ਸਾਨੂੰ ਵੀ ਕਦੀ ਮੌਕਾ ਲੱਗੇ ਕੰਮ ਕਰਨ ਦਾ। ਮੈਂ ਚਾਂਦ ਸਾਹਿਬ ਨੂੰ ਕਿਹਾ, ਜੀ ਚਾਂਦ ਸਾਹਿਬ, ਸਾਨੂੰ ਵੀ ਕਦੀ ਮੌਕਾ ਦਿਓ, ਤੁਹਾਡੇ ਨਾਲ ਅਸੀਂ ਕੰਮ ਕਰੀਏ, ਵੇਖੀਏ ਤੇ ਸਹੀ ਵੀ ਤੁਸੀਂ ਕਿਵੇਂ, ਸਾਨੂੰ ਤੇ ਕੋਈ ਮਿਲਦਾ ਹੀ ਨਹੀਂ ਹੈਗਾ ਵੀ ਆਹ ਜਿਹੜੇ ਜ਼ਿਆਦਤੀਆਂ ਹੋ ਰਹੀਆਂ ਨੇ, ਫਲਾਣਾ ਹੋ ਰਿਹਾ ਵੇ। ਉਹ ਆਖਣਗੇ, ਚਲੋ ਤੁਹਾਨੂੰ ਮੈਂ ਐਤਕਾਂ ਅੱਗੇ ਨਾਲ ਲਾਵਾਂਗਾ। ਉਹਨਾਂ ਨੇ ਉਦੋਂ ਕਿਹਾ, ਜੀ ਇਨਫੋਰਮੇਸ਼ਨ ਹੈਗੀ ਹੈ, ਐਨਕਾਊਂਟਰ ਹੋਏਗਾ। ਅਸੀਂ ਕੀ ਆ ਤੇ ਇਸ ਤਰ੍ਹਾਂ ਕਰ ਰਹੇ ਵੀ ਜਿਵੇਂ ਜੋਤਸ਼ੀ ਦੱਸਦਾ ਹੁੰਦਾ ਵੇ। ਉਹ ਸਾਡੇ ਹੈੱਡਕੁਆਟਰ ਆ ਗਏ। ਉੱਥੋਂ ਉਹਨਾਂ ਨੇ ਮੈਨੂੰ ਕਿਹਾ ਵੀ ਆਪਣੇ ਬੈਸਟ ਮੁੰਡੇ ਛਾਂਟ ਲੈ। ਮੈਂ ਕਿਹਾ ਜੀ ਠੀਕ ਹੈ। ਮੇਰੇ ਕੋਲ ਦੋ ਸਬ ਇੰਸਪੈਕਟਰ ਸੀ ਸਰਦਾਰ, ਇੱਕ ਸਬ ਇੰਸਪੈਕਟਰ ਮੋਨਾ ਸੀਗਾ। ਸਰਦਾਰ ਚੰਚਲ ਸਿੰਘ 52 ਸਾਲ ਦੇ ਕਰੀਬ ਦੇ ਸੀਗੇ, ਅੰਮ੍ਰਿਤਸਰ ਦੇ ਰਹਿਣ ਵਾਲੇ ਸੀ। ਇੱਕ ਸਬ ਇੰਸਪੈਕਟਰ ਉਹ ਸੀ, ਬਲਕਿ ਉਹਨਾਂ ਦੀ ਉਮਰ ਜ਼ਿਆਦਾ ਸੀ, 58 ਦੇ ਕਰੀਬ ਹੋਣੀ ਹੈ, ਉਮਰ ਛੋਟੀ ਲਿਖਾਈ ਹੋਈ ਸੀ ਉਹਨਾਂ ਨੇ, ਭਰਤੀ ਹੁੰਦੇ ਪੁਰਾਣੇ ਟਾਈਮ ਲਿਖ ਦਿੰਦੇ ਸੀਗੇ। ਦੂਜੇ ਸਬ ਇੰਸਪੈਕਟਰ ਸੁਰਿੰਦਰ ਸਿੰਘ ਸੀ, ਉਹ ਵੀ ਸਰਦਾਰ ਸੀਗੇ। ਮੈਂ ਤੇ ਤੁਹਾਨੂੰ ਪਤਾ ਹੀ, ਮੇਰਾ ਪਤਾ ਨਹੀਂ ਲੱਗਦਾ ਵੀ ਇਹ ਮੋਨਾ ਹੈ ਕਿ ਸਰਦਾਰ ਹੈ। ਤੀਜੇ ਜਿਹੜੇ ਸੀ ਉਹ ਸਬ ਇੰਸਪੈਕਟਰ ਉਮੇਦ ਸਿੰਘ ਰਾਵਤ ਸੀਗੇ। ਚਾਂਦ ਸਾਹਿਬ ਆਏ, ਉਹਨਾਂ ਨੇ ਮੈਨੂੰ ਕਿਹਾ ਵੀ ਆਪਣੇ ਬੈਸਟ ਮੁੰਡੇ ਛਾਂਟ ਲਏ? ਮੈਂ ਕਿਹਾ ਹਾਂਜੀ। ਸੁਰਿੰਦਰ ਸਿੰਘ ਜਵਾਨ ਹੈ ਸਬ ਇੰਸਪੈਕਟਰ, ਇਹਦੇ ਕੋਲ ਬੈਸਟ ਮੁੰਡੇ ਨੇ, ਸਭ ਤੋਂ ਤਗੜੇ ਨਿਸ਼ਾਨਚੀ ਇਹਦੇ ਕੋਲ ਨੇ। ਕਹਿੰਦੇ ਇਹਨੂੰ ਤੇ ਲਾ ਦੇ ਮੋਗਾ ਰੋਡ ਤੇ, ਆਹ ਚੰਚਲ ਸਿੰਘ ਇਹਨੂੰ ਲਾ ਦੇ ਜਿਹੜਾ ਆਪਣਾ ਜੀਰਾ ਰੋਡ ਦੇ ਉੱਤੇ, ਆਹ ਉਮੇਦ ਸਿੰਘ ਜਿਹੜਾ ਵੀ, ਉਮੇਦ ਸਿੰਘ ਬਜ਼ੁਰਗ ਸੀਗਾ, ਤੇ ਕਹਿੰਦੇ ਇਹਦੀ ਪਲਟਨ ਨੂੰ ਆਪਣੇ ਨਾਲ, ਨਫਰੀ ਆਪਣੇ ਨਾਲ ਲੈ ਆ। ਅਸੀਂ ਚਲੇ ਜਾਂਦੇ ਹਾਂ ਜੀ ਫਰੀਦਕੋਟ ਰੋਡ ਦੇ ਉੱਤੇ। ਇਹਨਾਂ ਕੋਲ ਨਵੀਆਂ ਨਵੀਆਂ ਜਿਪਸੀਆਂ ਆਈਆਂ ਸੀ, ਸਾਨੂੰ ਜਿਪਸੀ ਚਲਾਉਣ ਦਾ ਸ਼ੌਕ ਸੀ। ਮੈਂ ਐਸਪੀ ਸਾਹਿਬ ਜਿਪਸੀ ਲਾ ਕੇ ਚਲਾਉਣ, ਨਾਲ ਐਸਪੀ ਸਾਹਿਬ ਬੈਠੇ ਨੇ। ਹੁਣ ਮੈਨੂੰ ਤੇ ਪਤਾ ਨਹੀਂ ਕਿਉਂਕਿ ਅਸੀਂ ਬਾਹਰੋਂ ਆਏ ਹਾਂ, ਸਾਨੂੰ ਰਸਤੇ ਨਹੀਂ ਪਤਾ। ਇਹਨਾਂ ਨੇ ਕਿਹਾ ਵੀ ਅਸੀਂ ਚੱਲਦੇ ਗਏ, ਚੱਲਦੇ ਗਏ, ਅਸੀਂ ਫਰੀਦਕੋਟ ਪਹੁੰਚ ਜਾਂਦੇ ਹਾਂ। ਗੋਬਿੰਦ ਰਾਮ ਉਦੋਂ ਆਇਆ ਹੋਇਆ ਸੀਗਾ, ਰੈਸਟ ਹਾਊਸ ਵਿੱਚ ਰਹਿੰਦਾ ਸੀਗਾ। ਤੇ ਸਾਡੇ ਫੌਜ ਦੀ ਟ੍ਰੇਨਿੰਗ ਹੈਗੀ ਵੀ ਜਿਹੜਾ ਜੂਨੀਅਰ ਅਫਸਰ ਹੁੰਦਾ ਵੇ ਨਾ, he should be seen, not heard. ਮਤਲਬ ਜੂਨੀਅਰ ਅਫਸਰ ਬੋਲਿਆ ਨਹੀਂ ਕਰਦੇ, ਉਹ ਸਿਰਫ ਸੁਣਿਆ ਕਰਦੇ ਨੇ ਜਾਂ ਵੇਖਿਆ ਕਰਦੇ ਨੇ ਉਹ ਵੀ ਕੀ ਹੋ ਰਿਹਾ ਵੇ। ਤੇ ਮੈਂ ਉਸ ਟਾਈਮ ਟ੍ਰੇਨਿੰਗ ਲੈ ਰਿਹਾ ਸੀਗਾ। ਤੇ ਗੋਬਿੰਦ ਰਾਮ ਦੇ ਨੇ ਕੁਝ ਖੁਸਰ ਪੁਸਰ ਕੀਤੀ, ਕੰਨ ਵਿੱਚ ਕੋਈ ਗੱਲਬਾਤ ਹੋਈ ਤੇ ਉਸ ਤੋਂ ਬਾਅਦ ਵਿੱਚ ਅਸੀਂ ਫਿਰ ਵਾਪਸ ਆ ਗੱਡੀ 'ਚ ਬੈਠ ਗਏ। ਇਹਨਾਂ ਨੇ ਕਿਹਾ ਇੱਧਰ ਚੱਲ, ਇੱਧਰ ਚੱਲ ਕਰਕੇ ਥਾਣੇ ਆ ਗਏ। ਮੇਰੇ ਖਿਆਲ ਥਾਣਾ ਸਦਰ ਜਾਂ ਸਿਟੀ ਹੋਣਾ, ਮੈਨੂੰ ਐਗਜ਼ੈਕਟਲੀ ਯਾਦ ਨਹੀਂ ਹੈਗਾ। ਉੱਥੋਂ ਆਏ ਤੇ ਉਹ ਆਪਣਾ ਪੰਜਾਬ ਪੁਲਿਸ ਦਾ ਜਿਹੜਾ ਸਿਸਟਮ ਹੈਗਾ ਤਗੜਾ ਸਿਹਤਮੰਦ ਪੌਟ ਬੈਲੀ ਥਾਣੇਦਾਰ ਜਿਹੜਾ ਸੀ, ਦਾਰੂ ਰੱਜ ਕੇ ਪੀਤੀ ਹੋਈ, ਸਮੈਲ ਦੂਰ ਤੱਕ ਆ ਰਹੀ ਉਹਦੀ। ਉਹਨੇ ਆ ਕੇ ਤੇ ਕੰਨ 'ਚ ਕੁਛ ਕਿਹਾ, ਇਹਨੇ ਕਿਹਾ ਮੁੰਡਾ ਨਾ ਸਾਹਿਬ ਦੀ ਗੱਡੀ 'ਚ ਬਿਠਾ ਦਿਓ ਪਿੱਛੇ। ਮੇਰੇ ਕੰਨ ਖੜ੍ਹੇ ਹੋਏ ਵੀ ਆ ਮੇਰੀ ਗੱਡੀ 'ਚ ਬੰਦਾ ਕੌਣ ਬਿਠਾ ਰਹੇ ਨੇ। ਤੇ ਮੈਂ ਉਹਨੂੰ ਅੰਗਰੇਜ਼ੀ 'ਚ ਕਿਹਾ, ਮੈਂ ਸਰ, who is he? ਵੇਖਿਆ ਮੁੰਡਾ ਸੀ, ਉਹਨੂੰ ਬਲਾਈਂਡਫੋਲਡ ਕੀਤਾ ਹੋਇਆ ਵੇ, ਜੂੜਾ ਵੇ, ਪੱਗ ਨਹੀਂ ਬੰਨ੍ਹੀ, ਸਿਰ ਤੇ ਪਰਨਾ ਨਹੀਂ ਸੀ ਬੈਠਾ, ਇਕੱਲਾ ਉਹ ਜੂੜਾ ਨੰਗਾ ਸੀ ਤੇ ਸਿਰ ਤੇ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਸੀਗੀ। ਤੇ ਮੈਂ ਉਹਨੂੰ ਪੁੱਛਿਆ, ਮੈਂ ਸਰ, who is he? ਕਹਿੰਦਾ, he is a boy. ਉਹਦੇ ਇਸ ਆਨਸਰ ਦਾ ਮਤਲਬ ਸੀ, you bloody keep shut, ਤੁਸੀਂ ਚੁੱਪ ਰਹੋ, ਤੇਰਾ ਕੰਮ ਨਹੀਂ ਆ ਪੁੱਛਣਾ ਕਿ ਆਹ ਕੌਣ ਹੈ। ਮੈਂ ਪਰੇਸ਼ਾਨ ਹੋ ਗਿਆ ਵੀ ਮੇਰੀ ਗੱਡੀ 'ਚ ਬੰਦਾ ਇਹਨਾਂ ਨੇ ਕਿਉਂ ਬਿਠਾਇਆ ਵੇ, ਮੇਰੇ ਗਨਮੈਨ ਪਿੱਛੇ ਨੇ, ਮੇਰੀ ਗੱਡੀ ਪਿੱਛੇ। ਮੈਂ ਇਹਦੀ ਜਿਪਸੀ ਉਹ ਸ਼ੌਕੀਆ ਚਲਾਉਣ ਲੱਗਿਆ ਸੀ, ਸਾਡੇ ਕੋਲ ਜਿਪਸੀਆਂ ਹੁੰਦੀਆਂ ਨਹੀਂ ਸੀ ਉਦੋਂ।
ਅਸੀਂ ਚੱਲਦੇ ਚੱਲਦੇ ਗੱਡੀ ਚਲਾਉਣ ਲੱਗੇ ਵਾਪਸ ਤੇ ਅਸੀਂ ਉੱਥੇ ਪਹੁੰਚੇ ਜਿੱਥੇ ਉਹ ਉਮੇਦ ਸਿੰਘ ਦੀ ਨਫਰੀ ਲਾਈ ਸੀ ਤੇ ਇਹਦੇ ਮੁੰਡੇ ਟ੍ਰੇਨਡ ਸੀ, ਕਿਉਂਕਿ ਆ ਤੇ ਹਰ ਦੂਜੇ ਦਿਨ ਐਨਕਾਊਂਟਰ ਕਰਦਾ ਸੀਗਾ। ਤੇ ਇਹਨੇ ਕਿਹਾ ਕਿ ਵੀ ਆਪਣਾ, ਇਹਨੇ ਬ੍ਰੇਕ ਮਾਰੀ ਤੇ ਇਹਦੇ ਗਨਮੈਨ ਨੇ ਭੱਜ ਕੇ ਆ ਕੇ ਸਲੂਟ ਮਾਰਿਆ। ਕਹਿੰਦਾ ਉਹ ਮੁੰਡਾ ਕੱਢੋ ਤੇ ਸਾਹਿਬ ਦੇ ਬੰਦੇ ਨੂੰ ਸੱਦੋ। ਤਾਂ ਮੇਰਾ ਸਬ ਇੰਸਪੈਕਟਰ ਨੂੰ ਸੱਦਿਆ ਗਿਆ। ਉਹਨੇ ਕਿਹਾ, ਹਰਭਜਨ ਚੰਦ ਨੇ ਇਹਨੂੰ ਕਿਹਾ, "साहब, ये जो लड़का है, ये मिलिटेंट है, इसको उधर ले जाके गोली मार दो।" ਉਹ ਜਿਹੜਾ ਉਮੇਦ ਸਿੰਘ ਸੀ, ਉਹ ਪਹਾੜੀ ਸੀ, ਗੜਵਾਲੀ ਸੀਗਾ। ਆ ਬੀਐਸਐਫ ਦੀ ਟ੍ਰੇਨਿੰਗ ਵੇ ਕਿ ਸਾਡੇ ਬੰਦੇ ਗਲਤ ਕੰਮ ਨਹੀਂ ਕਰਦੇ ਹੈਗੇ। ਜੇ ਮੁਕਾਬਲਾ ਹੋਏਗਾ, ਅਸੀਂ ਛੱਡਾਂਗੇ ਨਹੀਂ, ਪਰ ਨਿਹੱਥੇ ਬੰਦੇ ਨੂੰ ਮਾਰਨਾ ਸਾਡੇ ਬੀਐਸਐਫ ਦੀ ਟ੍ਰੇਨਿੰਗ ਦੇ ਖਿਲਾਫ ਹੈ। ਇੱਕ ਅੱਧਾ ਕੋਈ ਦਾਣਾ ਖਰਾਬ ਹੋ ਸਕਦਾ ਫੋਰਸ ਦੇ ਵਿੱਚ, ਪਰ ਮੈਜੋਰਿਟੀ ਵਿੱਚ ਲੋਕਾਂ ਦਾ ਸਾਡੀ ਫਿਲਾਸਫੀ ਇਹੋ ਹੀ ਰਹੀ ਵੇ। ਉਸ ਬੰਦੇ ਨੇ ਜੀ ਮਨਾ ਕਰਤਾ। ਉਹਨੇ ਕਿਹਾ ਜੀ ਅਸੀਂ ਨਿਹੱਥੇ ਤੇ ਗੋਲੀ ਨਹੀਂ ਚਲਾਵਾਂਗੇ, ਅਸੀਂ ਇਹ ਕੰਮ ਨਹੀਂ ਕਰਦੇ ਹੈਗੇ, ਅਸੀਂ ਵੀ ਬਾਲ ਬੱਚਿਆਂ ਵਾਲੇ ਹਾਂ। ਚਾਂਦ ਮੇਰੇ ਗਲ ਪੈ ਗਿਆ, ਬੜਾ ਨਿਕੰਮਾ ਅਫਸਰ ਹੈ, ਤੇਰਾ ਸਬ ਇੰਸਪੈਕਟਰ ਹੁਕਮ ਅਦੂਲੀ ਕਰ ਰਿਹਾ ਵੇ। ਮੇਰੀ ਵੱਖ ਸਕੀ ਵੀ ਆਹ ਬੇੜਾ ਸਬ ਇੰਸਪੈਕਟਰ ਵੇ ਆ ਤੇ ਐਸਪੀ ਦੀ ਹੁਕਮ ਨਹੀਂ ਮੰਨ ਰਿਹਾ ਤੇ ਮੇਰੀ ਇਹਨੇ ਕੀ ਹੁਕਮ ਮੰਨਣੀ? ਮੈਂ ਤੇ ਤਿੰਨ ਸਟਾਰ ਲਾਏ ਨੇ, ਇਹਨੇ ਤੇ ਅਸ਼ੋਕ ਲਾਇਆ ਹੋਇਆ, ਨਾਲੇ ਸਟਾਰ ਲਾਇਆ ਹੋਇਆ ਵੇ। ਉੱਥੇ ਝਗੜਾ ਸ਼ੁਰੂ ਹੋ ਗਿਆ। ਕਹਿੰਦਾ ਉਹਨੂੰ ਕਹਿ, ਉਹਨੂੰ ਕਹਿ। ਮੈਂ ਕਿਹਾ ਜੀ ਮੈਂ ਕਿਹਨੂੰ ਕਹਾਂ, ਤੁਸੀਂ ਅਫਸਰ ਜੇ, ਤੁਸੀਂ ਕਹਿਣਾ ਵੇ, ਮੈਨੂੰ ਤੇ ਮੈਂ ਤੇ ਵੇਖਣ ਆਇਆ ਵਾਂ ਵੀ ਆਹ ਹੁੰਦਾ ਕੀ ਵੇ। ਉਹਨੇ ਫਟਾਫਟ ਮੁੰਡਿਆਂ ਨੂੰ ਕਿਹਾ, ਆਹ ਕਮਲੇ ਨੇ, ਇਹਨਾਂ ਮੂਰਖਾਂ ਨੂੰ ਕੰਮ ਕਰਨਾ ਨਹੀਂ ਆਉਂਦਾ ਹੈਗਾ, ਉਵੇਂ ਫੋਰਸ ਸੱਦ ਲਈਦੀ ਹੈ, ਕੁਛ ਕੰਮ ਨਹੀਂ ਕਰਦੇ ਹੈਗੇ ਆ। ਤੇ ਉਹਦੇ ਮੁੰਡੇ ਨੇ ਪਰਾਂ ਲਿਜਾ ਕੇ ਉਹਨੂੰ ਮੁੰਡੇ ਨੂੰ ਗੋਲੀ ਮਾਰਤੀ। ਉਹ ਮੁੰਡਾ ਹੱਥ ਜੋੜਦਾ ਰਿਹਾ ਕਿ ਜੀ ਸਾਡਾ ਇੰਨੀ ਕੋਈ ਗਲਤੀ ਨਹੀਂ ਹੈਗੀ, ਅਸੀਂ ਇਹੋ ਜਿਹਾ ਕੋਈ ਪਾਪ ਨਹੀਂ ਕੀਤਾ, ਸਾਡੇ ਨਾਲ ਇਸ ਤਰ੍ਹਾਂ ਨਾ ਕਰੋ। ਇਹਨਾਂ ਨੇ ਉਸ ਬੰਦੇ ਨੂੰ ਗੋਲੀ ਮਾਰਤੀ। ਆਹ ਮੇਰੇ ਖਿਆਲ 1 ਜੂਨ ਦੀ ਘਟਨਾ ਹੈ, 1 ਜੂਨ 87 ਦੀ ਗੱਲ ਹੋਣੀ ਹੈ ਮੈਨੂੰ ਲੱਗਦਾ ਵੇ। ਨੂਰਪੁਰ ਸੇਠਾਂ ਪਿੰਡ ਦੇ ਕੋਲ ਦਾ ਵਾਕਿਆ ਵੇ ਆ। ਇਹਨਾਂ ਨੇ ਕਹਾਣੀ ਬਣਾਈ। ਉਸ ਤੋਂ ਬਾਅਦ ਇਹਨੇ ਮੈਨੂੰ ਕੌਂਗਰੈਚੁਲੇਟ ਕੀਤਾ, ਕਹਿੰਦਾ, "Ardaman, congratulation, this is your first encounter." ਮੈਂ ਸਿਰ ਤੇ ਹੱਥ ਮਾਰਿਆ ਵੀ ਆਹ ਤੁਹਾਡਾ ਐਨਕਾਊਂਟਰ ਹੁੰਦਾ ਪਿਆ, ਤੁਹਾਡਾ ਕੰਮ ਕਰਨ ਦਾ ਤਰੀਕਾ ਵੀ। ਮੈਂ ਉਸੇ ਟਾਈਮ ਆਂਦੇ ਸਾਰ ਆਪਣੇ ਡੀਆਈਜੀ ਨੂੰ ਫੋਨ ਕੀਤਾ। ਮੈਂ ਕਿਹਾ ਇਸ ਤਰ੍ਹਾਂ ਪੁਲਿਸ ਦਾ ਕੰਮ ਕਰਨ ਦਾ ਬੜਾ ਤਰੀਕਾ ਗਲਤ ਹੈਗਾ ਵੇ, ਇਹਨਾਂ ਨੇ ਇੱਕ ਇਨੋਸੈਂਟ ਬੰਦੇ ਨੂੰ ਚੁੱਕ ਕੇ ਮਾਰਿਆ ਵੇ ਔਰ ਇਹਨਾਂ ਨੇ ਮੈਨੂੰ ਕੌਂਗਰੈਚੁਲੇਟ ਕਰਕੇ ਮੈਸੇਜ ਭੇਜਿਆ ਵੀ ਜਿਵੇਂ ਅਸੀਂ ਕੀਤਾ ਹੋਵੇ, ਪਰ ਮੇਰੇ ਸਬ ਇੰਸਪੈਕਟਰ ਮਨਾ ਕਰਤਾ ਤੇ ਇਹਨੇ ਮੈਨੂੰ ਝਾੜ ਮਾਰੀ ਵੀ ਤੁਹਾਡੇ ਬੰਦੇ ਹੁਕਮ ਨਹੀਂ ਮੰਨਦੇ ਹੈਗੇ। ਇਹੋ ਹੀ ਸਾਰਾ ਸਟੈਂਡ ਸੀ ਕਿ ਜਿਸ ਟਾਈਮ ਗਿੱਲ ਸਾਹਿਬ ਆਏ ਨੇ, ਆਹ ਤਾਂ ਤੁਹਾਨੂੰ ਮੈਂ ਦੱਸ ਰਿਹਾ ਵੀ ਆਹ ਡੀਜੀਪੀ ਆਪਣੀ ਪਰਫਾਰਮੈਂਸ ਕਿਵੇਂ ਦਿੰਦੇ ਨੇ। ਤੁਹਾਡੀ ਹਿੰਦੁਸਤਾਨ ਦੀ ਪੁਲਿਸ ਜਿਹੜੀ ਵੇ, ਉਹ ਪਰਫਾਰਮੈਂਸ ਇਸ ਤਰ੍ਹਾਂ ਹੀ ਦਿੰਦੀ ਹੈ, ਇਨੋਸੈਂਟਾਂ ਨੂੰ ਚੁੱਕ ਕੇ ਅੰਦਰ ਕਰੇਗੀ, ਇਹਨਾਂ ਨੂੰ ਗੋਲੀ ਮਾਰੇਗੀ, ਪਬਲਿਕ ਨੂੰ ਵਿਖਾਉਣ ਵਾਸਤੇ ਵੀ ਅਸੀਂ ਕੰਮ ਕਰ ਰਹੇ ਹਾਂ। ਰਿਬੈਰੋ ਸਾਹਿਬ ਨੇ ਫਿਰੋਜ਼ਪੁਰ ਆਉਣਾ ਸੀਗਾ ਤੇ ਰਿਬੈਰੋ ਸਾਹਿਬ ਫਿਰੋਜ਼ਪੁਰ ਆਉਣ ਉਸ ਤੋਂ ਪਹਿਲੇ ਦੱਸਣ ਵਾਸਤੇ ਕੁਝ ਹੋਣਾ ਚਾਹੀਦਾ ਪ੍ਰੈਸ ਦੇ ਵਿੱਚ ਕਿ ਵੀ ਮਿਲੀਟੈਂਟ ਮਾਰੇ ਗਏ ਨੇ। ਔਰ ਮੈਨੂੰ ਯਾਦ ਹੈ ਰਿਬੈਰੋ ਸਾਹਿਬ ਨੇ ਆ ਕੇ ਉੱਥੇ ਫਿਰ ਸਟੇਟਮੈਂਟ ਦਿੱਤੀ ਸੀ ਕਿ ਪਿਛਲੇ 6 ਮਹੀਨੇ 'ਚ ਇਸ ਜ਼ਿਲ੍ਹੇ 'ਚ ਕੋਈ ਆਊਟਪੁੱਟ ਨਹੀਂ ਸੀ ਹੋਈ, ਲੇਕਿਨ ਕੁਝ ਦਿਨ ਪਹਿਲੇ ਇੱਕ ਬੜਾ ਅੱਛਾ ਐਨਕਾਊਂਟਰ ਹੋਇਆ ਵੇ ਜਿਹਦੇ ਕਿ B category terrorist Malkit Singh Jaito something ਕਰਕੇ ਨਾਮ ਦੱਸਿਆ ਉਹਨਾਂ ਨੇ, ਉਹ ਮਾਰਤਾ ਗਿਆ ਵੇ। ਉਹਨਾਂ ਨੂੰ ਸੰਦਿਆ ਵੀ ਨਹੀਂ ਸੀ ਪਤਾ ਉਸ ਬੰਦੇ ਦਾ ਨਾਂ ਕੀ ਵੇ, ਇਹਨਾਂ ਨਾਮ ਹੀ ਇਹਨਾਂ ਨੂੰ ਆਇਡੈਂਟੀਟੀ ਵਗੈਰਾ ਸਾਰੀ ਮਿਲ ਜਾਂਦੀ ਫਿਰ ਇਹਨਾਂ ਨੂੰ ਕਿ ਉਹ ਮਾਰਤਾ ਗਿਆ ਵੇ, ਉਹ ਅਫਸਰ ਕੌਣ ਸੀ, ਫਲਾਣਾ ਸੀ। ਉੱਥੇ 125-26 ਅਫਸਰ ਸੀਗੇ ਪੁਲਿਸ ਲਾਈਨ ਵਿੱਚ ਜਦੋਂ ਮੀਟਿੰਗ ਹੋਈ ਵੇ। ਮੇਰਾ ਡੀਆਈਜੀ ਉੱਥੇ ਸੀ ਸਾਰੀ, ਮੇਰਾ ਐਚਪੀ ਭਟਨਗਰ ਆਈਜੀ ਹੁੰਦਾ ਸੀਗਾ, ਉਹਨਾਂ ਨੇ ਸਭ ਨੇ ਇਸ ਇਸ਼ੂ ਨੂੰ ਚੁੱਕਿਆ। ਜਦੋਂ ਐਚਪੀ ਭਟਨਾਗਰ ਡੀਜੀ ਬਣੇ ਨੇ ਬੀਐਸਐਫ ਦੇ 1990 ਚ, ਉਹਨਾਂ ਨੇ ਬੜਾ ਤਕੜਾ ਸਟੈਂਡ ਲਿਆ ਸੀ ਇਹਨਾਂ ਚੀਜ਼ਾਂ ਦੇ ਖਿਲਾਫ। ਔਰ ਕੇਪੀਐਸ ਗਿੱਲ ਜਦੋਂ ਆਹ ਸਾਰੇ ਕੰਮ ਕਰਵਾ ਰਿਹਾ ਸੀ, ਬੇਸਿਕਲੀ ਮੈਂ ਤੁਹਾਨੂੰ ਦੱਸਾਂ, ਭਾਵੇਂ ਰਿਬੈਰੋ ਹੋਵੇ ਤੇ ਭਾਵੇਂ ਕੇਪੀਐਸ ਗਿੱਲ ਹੋਵੇ, ਮੈਂ ਇਹਨਾਂ ਨੂੰ ਪੈਟੀ ਕ੍ਰਿਮੀਨਲਸ ਕਹਿੰਦਾ ਵਾਂ।
ਕਿ ਜਿਹੜੇ ਸਟੈਂਡਰਡ ਦੇ ਕ੍ਰਿਮੀਨਲਸ ਹੁੰਦੇ ਨੇ ਨਾ, ਉਹਨਾਂ ਦੇ ਸਿਧਾਂਤ ਹੁੰਦੇ, ਉਹਨਾਂ ਦੇ ਪ੍ਰਿੰਸੀਪਲ ਹੁੰਦੇ ਨੇ। ਇਹਨਾਂ ਲੋਕਾਂ ਦੇ ਕੋਈ ਸਿਧਾਂਤ ਨਹੀਂ ਹੈਗੇ। ਆਹ ਆਪਣੀਆਂ ਰੋਟੀਆਂ ਸੇਕਣੀਆਂ, ਵਰਦੀ ਮੋਢੇ ਤੇ ਨਕਲੀ ਰੈਂਕ ਲਾਏ ਨੇ ਜਰਨੈਲਾਂ ਦੇ। ਪੁਲਿਸ ਵਿੱਚ ਜਰਨੈਲ ਦੀ ਜ਼ਰੂਰਤ ਨਹੀਂ ਹੁੰਦੀ। ਤੇ ਆਹ ਡੈਮੋਨਸਟ੍ਰੇਟ ਕਰਦੇ ਨੇ ਪਬਲਿਕ ਨੂੰ ਵੀ ਅਸੀਂ ਕੰਮ ਕਰ ਰਹੇ ਹਾਂ। ਤੇ ਆਹ ਇਹਨਾਂ ਨੇ ਕੰਮ ਕੀਤੇ ਤੇ ਕੇਪੀਐਸ ਗਿੱਲ ਨੇ ਉਸ ਟਾਈਮ ਸਟੈਂਡ ਲੈ ਕੇ ਕਿਹਾ ਸੀ ਕਿ ਸਾਨੂੰ ਬੀਐਸਐਫ ਨਹੀਂ ਚਾਹੀਦੀ। ਡੀ ਟੀ ਅਨੰਦਾਚਾਰੀ ਬੀਐਸਐਫ ਹੈੱਡਕੁਆਟਰ ਵਿੱਚ ਡੀਜੀ ਸੀਗੇ। ਮੈਂ ਉਸ ਟਾਈਮ ਬੀਐਸਐਫ ਹੈੱਡਕੁਆਟਰ 'ਚ ਐਸੋਸੀਏਟਡ ਸੀਗਾ, ਮੈਂ Joint Assistant Director Vigilance and Counter Intelligence ਸੀਗਾ। ਉਸ ਟਾਈਮ ਆ ਡਿਸੀਜਨ ਲਿਆ ਗਿਆ। ਓਕੇ, ਉਹ ਕਹਿੰਦਾ ਮੈਨੂੰ ਬੀਐਸਐਫ ਨਹੀਂ ਚਾਹੀਦੀ, ਆ ਐਨਕਾਊਂਟਰ ਨਹੀਂ ਕਰਦੀ ਹੈਗੀ। ਤੇ ਮਿਸਟਰ ਐਚਪੀ ਭਟਨਾਗਰ ਨੂੰ ਮੈਂ ਮਿਲਿਆ ਮੈਂ ਤਕਰੀਬਨ 6 ਮਹੀਨੇ ਪਹਿਲੇ। ਮੈਂ ਕਿਹਾ ਤੁਸੀਂ ਕਿਉਂ ਖਿਲਾਫ ਸੀ? ਅਸੀਂ ਲੋਕੀ ਇਹਨਾਂ ਚੀਜ਼ਾਂ ਨੂੰ, ਤੁਸੀਂ ਸਾਡੇ ਬੌਸ ਸੀਗੇ। ਕਹਿੰਦੇ ਬੇਟਾ ਇਸ ਤਰ੍ਹਾਂ ਮੈਂ ਗਲਤ ਕੰਮ ਗਲਤ ਹੁੰਦਾ ਵੇ।